ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਨੀ, ਨਰਮੇ ਦੀ ਕਾਸ਼ਤ ਜਿਹੜੇ ਕਿਸਾਨ ਵੀਰ ਕਰ ਰਹੇ ਆ, ਜਿਨ੍ਹਾਂ ਨੇ ਨਰਮੇ ਦੀ ਬਿਜਾਈ ਕੀਤੀ ਹੋਈ ਹੈ, ਉਹਨਾਂ ਵਾਸਤੇ ਇਸ ਟਾਈਮ ਬੜਾ ਧਿਆਨ ਰੱਖਣ ਦੀ ਜ਼ਰੂਰਤ ਆ ਆਪਦੀ ਨਰਮੇ ਦੀ ਫਸਲ ਵਾਸਤੇ। ਸੋ ਕਿਸਾਨ ਵੀਰੋ, ਮੈਂ ਨੁਕਤਾਵਾਰ ਗੱਲ ਕਰੂੰਗਾ ਅਤੇ ਜੇ ਤੁਸੀਂ ਨਰਮਾ ਨਹੀਂ ਬੀਜਿਆ, ਤੁਹਾਡੇ ਕਿਸੇ ਦੋਸਤ ਮਿੱਤਰ ਨੇ ਬੀਜਿਆ, ਤਾਂ ਉਹਦੇ ਵਾਸਤੇ, ਕਿਉਂਕਿ ਇਸ ਟਾਈਮ ਬੜੀ ਸਾਵਧਾਨੀ ਦੇ ਨਾਲ ਫਸਲ ਨੂੰ ਸਾਂਭਣ ਦੀ ਲੋੜ ਹੈ। ਜਿੱਥੇ ਖਾਸ ਤੌਰ 'ਤੇ ਔੜ ਲੱਗੀ ਹੋਈ ਆ, ਉੱਥੇ ਰਸ ਚੂਸਕ ਕੀੜੇ, ਜਿਹਦੇ ਵਿੱਚ ਭੂਰੀ ਜੂੰ ਜਾਂ ਚਿੱਟੀ ਮੱਖੀ ਦੇ ਹਮਲੇ ਦੀ ਰੋਕਥਾਮ ਬੜੀ ਜ਼ਰੂਰੀ ਹੈ। ਫਸਲ ਦਾ ਨਿਰੀਖਣ ਸਮੇਂ ਸਿਰ ਬੜਾ ਜ਼ਰੂਰੀ ਹੈ ਅਤੇ ਤਾਂ ਕਿਉਂ ਜੋ ਜਿਹੜੀ 40-50 ਦਿਨ ਦੀ ਫਸਲ ਤਕਰੀਬਨ ਹੋ ਗਈ ਹੈ, ਫੁੱਲ ਡੋਡੀ ਸ਼ੁਰੂ ਹੋ ਗਈ ਹੈ, ਤਾਂ ਉਹਦੇ ਵਿੱਚ ਗੁਲਾਬੀ ਸੁੰਡੀ ਦੀ ਰੋਕਥਾਮ ਵਾਸਤੇ ਵੀ ਇਸ ਟਾਈਮ ਬੜੀ ਸਾਵਧਾਨੀ ਦੀ ਲੋੜ ਹੁੰਦੀ ਹੈ। ਤਾਂ ਕਿਉਂਕਿ ਜੇ ਟੀਂਡੇ ਬਣਦੇ ਆ ਅਤੇ ਟੀਂਡਿਆਂ ਦੇ ਵਿੱਚ ਸੁੰਡੀ ਵੜ ਜਾਂਦੀ ਹੈ, ਕਿਉਂਕਿ ਫੁੱਲਾਂ ਦੇ ਵਿੱਚ ਉਹਨੇ ਅਟੈਕ ਕਰਨਾ, ਉੱਪਰ ਟੀਂਡੇ ਬਣ ਜਾਣੇ ਅਤੇ ਉਦੋਂ ਬਾਅਦ ਟੀਂਡਿਆਂ ਦੇ ਵਿੱਚ ਆਪਾਂ ਸੁੰਡੀ ਨੂੰ ਫਿਰ ਕੰਟਰੋਲ ਨਹੀਂ ਕਰ ਸਕਦੇ। ਆਪਾਂ ਨੂੰ ਫੁੱਲ ਪੈਣ ਸਮੇਂ ਹੀ ਗੁਲਾਬੀ ਸੁੰਡੀ ਦੀ ਰੋਕਥਾਮ ਜਾਂ ਚਿੱਟੇ ਮੱਛਰ ਦੀ ਰੋਕਥਾਮ ਇਸ ਟਾਈਮ ਬੜੀ ਜ਼ਰੂਰੀ ਆ। ਜਿੱਥੇ ਕਿਤੇ ਤੁਹਾਡੇ ਫਸਲ ਦੇ ਉੱਪਰਲੀ ਛਤਰੀ ਦੇ ਵਿੱਚ ਤੁਸੀਂ ਜੇ ਮੰਨ ਲਓ ਵੀ ਜੇ 10 ਪੱਤੇ ਤੁਸੀਂ ਚੈੱਕ ਕਰਦੇ ਆ, ਹਰੇਕ ਪੱਤੇ ਦੇ ਉੱਤੇ 6 ਤੋਂ ਉੱਪਰ ਜਿਹੜੀਆਂ ਹੈਗੀਆਂ ਚਿੱਟੀਆਂ ਮੱਖੀਆਂ ਨਜ਼ਰ ਆਉਂਦੀਆਂ ਨੇ, ਤਾਂ ਉਹਦੇ ਵਿੱਚ ਜਿਹੜੀ ਹੈਗੀ ਆ ਕੰਟਰੋਲ ਦੀ ਜ਼ਰੂਰਤ ਹੁੰਦੀ ਹੈ। ਸਵੇਰੇ ਆਪਾਂ 10 ਵਜੇ ਤੋਂ ਪਹਿਲਾਂ ਜਿਹੜੀ ਫਸਲ ਦਾ ਨਿਰੀਖਣ ਕਰਨਾ ਹੁੰਦਾ। ਉੱਪਰਲੀ ਛਤਰੀ ਦੇ ਵਿੱਚ ਤੁਸੀਂ 10 ਪੱਤੇ ਚੈੱਕ ਕਰ ਲਓ, 20 ਕਰ ਲਓ, 30 ਕਰ ਲਓ, ਵੱਧ ਗਿਣਤੀ ਦੇ ਵਿੱਚ ਆਪਾਂ ਚੈੱਕ ਕਰਾਂਗੇ ਤਾਂ ਆਪਾਂ ਨੂੰ ਜਿਹੜਾ ਹੈਗਾ ਫਸਲ ਦੇ ਉੱਤੇ ਕੀੜੇ ਮਕੌੜੇ ਦੇ ਹਮਲੇ ਦਾ ਜਿਹੜਾ ਅੰਦਾਜ਼ਾ ਹੋ ਜਾਂਦਾ ਕਿ ਆਪਾਂ ਨੂੰ ਇਸ ਸਮੇਂ ਜਿਹੜੀ ਸਪਰੇਅ ਕਰ ਲੈਣੀ ਚਾਹੀਦੀ ਆ। ਫੁੱਲ ਡੋਡੀ ਸ਼ੁਰੂ ਹੋਣ 'ਤੇ ਆਪਾਂ 13-0-45 ਜਿਹੜੀ 2% 100 ਲੀਟਰ ਪਾਣੀ ਵਿੱਚ 2 ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਇਹ ਸਪਰੇਆਂ ਸ਼ੁਰੂ ਕਰਨੀਆਂ ਹੁੰਦੀਆਂ, ਤਾਂ ਕਿ ਫੁੱਲ ਫਲ ਵੱਧ ਪੈਣ ਅਤੇ ਝਾੜ ਆਪਣਾ ਚੰਗਾ ਰਹੇ। ਅਤੇ ਪੱਤਿਆਂ ਦੀ ਲਾਲੀ ਤੋਂ ਬਚਾਅ ਵਾਸਤੇ ਮੈਗਨੀਸ਼ੀਅਮ ਸਲਫੇਟ ਦੀਆਂ ਦੋ ਸਪਰੇਆਂ ਵੀ ਤੁਸੀਂ ਫੁੱਲ ਡੋਡੀ ਪੈਣ ਸਮੇਂ ਜਾਂ ਟੀਂਡੇ ਬਣਨ ਸਮੇਂ ਦੋ ਸਪਰੇਆਂ ਕਰ ਸਕਦੇ। 1 ਕਿੱਲੋ ਮੈਗਨੀਸ਼ੀਅਮ ਸਲਫੇਟ ਨੂੰ 100 ਕਿੱਲੋ ਪਾਣੀ ਦੇ ਵਿੱਚ ਘੋਲ ਕੇ, 100 ਲੀਟਰ ਪਾਣੀ ਦੇ ਵਿੱਚ ਘੋਲ ਕੇ। ਤਾਂ ਕਿਸਾਨ ਵੀਰੋ, ਜਿਹੜੇ ਚਿੱਟੇ ਮੱਛਰ ਦੀ ਰੋਕਥਾਮ ਵਾਸਤੇ ਜਿੱਥੇ ਤੁਹਾਡੇ ਜਿਹੜਾ ਆਰਥਿਕ ਕਗਾਰ ਤੋਂ ਉੱਪਰ ਆ ਹਮਲਾ, ਜਿੱਥੇ ਤੁਸੀਂ ਫਸਲ ਚੈੱਕ ਕਰਦੇ ਆ ਅਤੇ ਪ੍ਰਤੀ ਗਿਣਤੀ ਜਿਹੜੀ 6 ਤੋਂ ਵੱਧ ਤੁਹਾਨੂੰ ਚਿੱਟੀਆਂ ਮੱਖੀਆਂ ਨਜ਼ਰ ਆਉਂਦੀਆਂ, ਜਾਂ ਵਿਚਕਾਰਲੀ ਛਤਰੀ ਦੇ ਵਿੱਚ 50% ਤੋਂ ਵੱਧ ਬੂਟਿਆਂ 'ਤੇ ਪੱਤਿਆਂ 'ਤੇ, ਬੂਟਿਆਂ ਦੇ ਪੱਤਿਆਂ 'ਤੇ ਜਿਹੜੀਆਂ ਸ਼ਹਿਦ ਵਰਗੀਆਂ ਬੂੰਦਾਂ ਨਜ਼ਰ ਆਉਂਦੀਆਂ, ਤਾਂ ਫਿਰ ਤੁਹਾਨੂੰ ਜਿਹੜੀ ਸਪਰੇਅ ਕਰਨੀ ਬੜੀ ਜ਼ਰੂਰੀ ਹੋ ਜਾਂਦੀ ਹੈ। ਅਤੇ ਜਿਹੜੀ ਸਪਰੇਅ ਦੇ ਵਿੱਚ ਖਾਸ ਤੌਰ 'ਤੇ ਤੁਸੀਂ ਸ਼ੁਰੂਆਤੀ ਸਪਰੇਅ ਦੇ ਵਿੱਚ ਡਾਈਨੋਟੀਫਰੋਨ ਜਿਹੜੀ ਓਸ਼ੀਨ ਨਾਂ 'ਤੇ ਓਸ਼ੀਨ VSG, ਉਹ 60 ਗ੍ਰਾਮ ਪ੍ਰਤੀ ਏਕੜ ਜਾਂ ਉਲਾਲਾ ਫਲੋਨਿਕਾ ਟੈਕਨੀਕਲ ਹੈ 80 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਇਹਦੀ ਸਪਰੇਅ ਜਿਹੜੀ ਤੁਸੀਂ ਕਰ ਦੇਣੀ ਆ।
ਦੁਬਾਰਾ ਸਪਰੇਅ ਰਿਪੀਟ ਕਰਨ ਨਾਲੋਂ ਜਿਹੜੀ ਆਪਾਂ ਬਦਲ ਕੇ ਸਪਰੇਅ ਕਰੀਏ। ਇੱਕ ਸਫੀਨਾ ਦਵਾਈ ਬੜੀ ਜਿਹੜੀ ਹੈਗੀ ਆ ਕਾਰਗਰ ਹੈ, ਅਫੀਡੋਪਾਇਰੇਪਿਨ 400 ml ਪ੍ਰਤੀ ਏਕੜ, ਉਹ ਤੁਸੀਂ ਕਰ ਸਕਦੇ ਆ। ਅਤੇ ਜਿਹੜੀ ਹੈਗੀ ਆ ਗੁਲਾਬੀ ਸੁੰਡੀ ਦੀ ਰੋਕਥਾਮ ਵਾਸਤੇ, ਉਹ ਤੁਸੀਂ ਸ਼ੁਰੂਆਤ ਦੇ ਵਿੱਚ ਜਿਹੜੀ ਪਹਿਲੀ ਸਪਰੇਅ ਆ, ਉਹਦੇ ਵਿੱਚ ਤੁਸੀਂ ਪ੍ਰੋਕਲੇਮ ਆ ਜਿਹੜੀ ਐਮਾਮੈਕਟਨ ਬੈਂਜੋਏਟ, ਉਹ 100 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਜਦੋਂ ਫੁੱਲ ਪੈ ਰਹੇ ਆ ਨਾ ਸ਼ੁਰੂਆਤ ਦੇ ਵਿੱਚ, ਉਦੋਂ ਤੁਸੀਂ ਫਸਲ ਦਾ ਨਿਰੀਖਣ ਕਰਦੇ ਰਹਿਣਾ। ਜੇ ਤੁਹਾਨੂੰ ਜਿਹੜਾ ਭੰਬੀਰੀ ਫੁੱਲ ਬਣੇ ਹੋਏ ਨਜ਼ਰ ਆਉਂਦੇ ਆ, ਜਾਂ ਜਿਵੇਂ ਫੇਰੋਮੋਨ ਟਰੈਪ ਜਿਹੜੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਤੁਹਾਡੇ ਖੇਤਾਂ ਦੇ ਵਿੱਚ ਗੁਲਾਬੀ ਸੁੰਡੀ ਦੇ ਜਿਹੜੇ ਭਮੱਕੜ ਆ ਉਹਨਾਂ ਦੇ ਜਾਂ ਪਤਾ ਲਵਾਉਣ ਵਾਸਤੇ ਕਿ ਆਪਾਂ ਨੂੰ ਪਤਾ ਲੱਗ ਜੇ ਅਗਾਊਂ ਹਮਲੇ ਦਾ, ਤਾਂ ਉਹਦੇ ਵਿੱਚ ਜੇ ਤੁਹਾਨੂੰ ਜਿਹੜੇ ਹੈਗੇ ਆ ਭਮੱਕੜ ਫਸਦੇ ਨਜ਼ਰ ਆਉਂਦੇ ਆ, ਜਾਂ ਵੈਸੇ ਵੀ ਕੋਸ਼ਿਸ਼ ਕਰੋ ਕਿ ਆਪਾਂ ਜਦੋਂ ਫੁੱਲ ਡੋਡੀ ਪੈਂਦੀ ਆ ਨਾ, ਟੀਂਡੇ ਬਣਨੇ ਸ਼ੁਰੂ ਹੋ ਗਏ, ਆਪਾਂ ਇੱਕ ਬਲੈਂਕਟ ਸਪਰੇਅ ਕਰ ਦਈਏ, ਉਹਦਾ ਵੀ ਬੜਾ ਆਪਾਂ ਨੂੰ ਫਾਇਦਾ ਮਿਲੂਗਾ। ਪ੍ਰੋਕਲੇਮ 100 ਗ੍ਰਾਮ ਜਾਂ ਆਪਾਂ ਪ੍ਰੋਫੈਨੋਫੋਸ 500 ml ਪ੍ਰਤੀ ਏਕੜ ਦੇ ਹਿਸਾਬ ਨਾਲ ਉਹਦੀ ਸਪਰੇਅ ਕਰ ਸਕਦੇ ਹਾਂ, ਜਾਂ ਇਥੀਓਨ 800 ml ਪ੍ਰਤੀ ਏਕੜ, ਜਿਹੜੀ ਫਾਸਮਾਈਟ ਦੇ ਨਾਂ 'ਤੇ ਆਉਂਦੀ ਸੀ, 50% ਹੀ ਸੀ, ਇਥੀਓਨ 800 ml ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਹੈਗੀ ਆ ਆਪਾਂ ਉਹ ਸਪਰੇਅ, ਇਹਦੀ ਸਪਰੇਅ ਕਰ ਲਈਏ। ਜੇ ਆਪਾਂ ਇਥੀਓਨ ਜਾਂ ਪ੍ਰੋਫੈਨੋਫੋਸ ਜਾਂ ਜਿਹੜੀ ਐਮਾਮੈਕਟਨ ਬੈਂਜੋਏਟ ਪ੍ਰੋਕਲੇਮ ਹੈ, ਇਹਨਾਂ ਦੀ ਸਪਰੇਅ ਕਰਦੇ ਤਾਂ ਨਾਲ ਆਪਾਂ ਨੂੰ ਕੁਛ ਹੱਦ ਤਾਈਂ ਚਿੱਟੀ ਮੱਖੀ ਅਤੇ ਜਿਹੜੇ ਰਸ ਚੂਸਕ ਹੋਰ ਕੀੜੇ ਆ ਜਿਵੇਂ ਭੂਰੀ ਜੂੰ ਵਗੈਰਾ, ਉਹਦਾ ਵੀ ਕਿਤੇ ਨਾ ਕਿਤੇ ਕੰਟਰੋਲ ਥੋੜ੍ਹਾ ਬਹੁਤਾ ਮਿਲੂਗਾ। ਪਰ ਕੋਸ਼ਿਸ਼ ਇਹ ਕਰਨੀ ਕਿਸਾਨ ਵੀਰੋ ਕਿ ਸਪਰੇਅ ਜਿਹੜੀ ਚਿੱਟੀ ਮੱਖੀ ਦੇ ਹਮਲੇ, ਜੇ ਤੁਹਾਨੂੰ ਹਮਲਾ ਨਜ਼ਰ ਆਉਂਦਾ, ਭੂਰੀ ਜੂੰ ਦਾ ਹਮਲਾ ਨਜ਼ਰ ਆਉਂਦਾ, ਪੱਤੇ ਕੌਲੀਆਂ ਬਣਦੇ ਆ ਜਾਂ ਥੱਲੇ ਵਾਲੇ ਪੱਤੇ ਆ ਥੋੜ੍ਹੇ ਬਹੁਤੇ ਕਾਲੂ ਦੇ ਵਿੱਚ ਨਜ਼ਰ ਆਉਂਦੇ ਆ, ਕਾਲਾ ਪਣ ਨਜ਼ਰ ਆਉਂਦਾ ਥੱਲੜੇ ਪੱਤਿਆਂ 'ਤੇ, ਆਪਾਂ ਸਪਰੇਅ ਵੱਲੋਂ ਘੋਲ ਨਹੀਂ ਕਰਨੀ। ਇਹ ਦੇਖੋ ਵੀ ਜੇ ਆਪਾਂ ਸਮੇਂ ਸਿਰ ਸਪਰੇਅ ਕਰ ਲਾਂਗੇ ਤਾਂ ਆਪਾਂ ਇਹਨੂੰ ਕੰਟਰੋਲ ਕਰ ਸਕਦੇ ਹਾਂ, ਕਿਉਂਕਿ ਜੇ ਜਿਹੜਾ ਹੈਗਾ ਚਿੱਟੀ ਮੱਖੀ ਦਾ ਹਮਲਾ ਵੱਧਦਾ ਤਾਂ ਬੂਟਿਆਂ ਦੇ ਉੱਤੇ ਉੱਲੀ ਰੋਗ ਦਾ ਹਮਲਾ, ਕਿਉਂਕਿ ਥੱਲੇ ਵਾਲੇ ਪਾਸੇ ਜਿਵੇਂ ਜਿਵੇਂ ਉਹਨਾਂ ਦਾ ਮਲ ਮੂਤਰ ਜਾਂ ਹਨੀ ਡਿਊ ਵਗੈਰਾ ਗਰੋ ਕਰਦੇ ਆ, ਤਾਂ ਹਨੀ ਡਿਊ ਵੱਧਦਾ ਤਾਂ ਉਹਦੇ ਨਾਲ ਜਿਹੜਾ ਉੱਲੀ ਗਰੋ ਕਰ ਜਾਂਦੀ ਹੈ। ਤਾਂ ਇਸ ਕਰਕੇ ਆਪਾਂ ਸਮੇਂ ਰਹਿੰਦੇ ਸਪਰੇਅ ਕਰਨੀ ਹੈ। ਜਾਂ ਤੁਹਾਨੂੰ ਜਿਵੇਂ ਦੱਸਿਆ ਓਸ਼ੀਨ 60 ਗ੍ਰਾਮ ਜਾਂ ਉਲਾਲਾ 80 ਗ੍ਰਾਮ ਜਾਂ ਤੁਸੀਂ ਪ੍ਰੋਫੈਨੋਫੋਸ ਅੱਧਾ ਲੀਟਰ ਇਹਦੀ ਸਪਰੇਅ ਕਰ ਸਕਦੇ, ਇਥੀਓਨ 800 ml ਪ੍ਰਤੀ ਏਕੜ ਦੇ ਹਿਸਾਬ ਨਾਲ ਉਹਦੀ ਸਪਰੇਅ ਕਰ ਸਕਦੇ ਆ। ਅਤੇ ਗੁਲਾਬੀ ਸੁੰਡੀ ਵਾਸਤੇ ਤੁਹਾਨੂੰ ਦੱਸਿਆ ਪ੍ਰੋਕਲੇਮ 100 ਗ੍ਰਾਮ ਕਰ ਸਕਦੇ ਆ, ਜਾਂ ਇਥੀਓਨ ਉਹ 'ਤੇ ਵੀ ਕੰਮ ਕਰਦੀ 800 ml ਪ੍ਰਤੀ ਏਕੜ, ਉਹ ਕਰ ਸਕਦੇ ਆ। ਅਤੇ ਜਾਂ ਪ੍ਰੋਫੈਨੋਫੋਸ ਆ ਜਿਹੜੀ 500 ml ਦੇ ਹਿਸਾਬ ਨਾਲ ਪ੍ਰਤੀ ਏਕੜ, 100 ਤੋਂ 125 ਲੀਟਰ ਪਾਣੀ। ਸਪਰੇਅ ਹਮੇਸ਼ਾ ਸਵੇਰੇ ਸਵੇਰੇ, ਮਤਲਬ ਸੂਰਜ ਚੜ੍ਹਨ ਤੋਂ ਪਹਿਲਾਂ ਜਾਂ ਸ਼ਾਮ ਨੂੰ ਲੇਟ ਕਰੋ।
ਇਹਦੇ ਨਾਲ ਆਪਾਂ ਨੂੰ ਬਹੁਤ ਵਧੀਆ ਕੰਟਰੋਲ ਮਿਲੂ। ਇੱਕ ਹੋਰ ਕਿ ਖੇਤ ਦੇ ਵਿੱਚ ਤੁਹਾਡੇ ਬਹੁਤੀ ਖੁਸ਼ਕੀ ਨਹੀਂ ਹੋਣੀ ਚਾਹੀਦੀ, ਬਹੁਤੀ ਔੜ ਨਹੀਂ ਫਸਲ ਨੂੰ ਲੱਗਣ ਦੇਣੀ। ਸਮੇਂ ਸਿਰ ਜਿਹੜਾ ਹੈਗਾ ਪਾਣੀ ਦੀ ਜੇ ਜ਼ਰੂਰਤ ਆ ਪਾਣੀ ਲਾਓ, ਫੇਰ ਸਪਰੇਅ ਜਿਹੜੀ ਹੈਗੀ ਆ ਚੰਗੀ ਤਰ੍ਹਾਂ ਕੰਮ ਕਰਦੀ ਆ। ਕਈ ਵਾਰ ਖੇਤ 'ਚ ਬਹੁਤ ਜ਼ਿਆਦਾ ਖੁਸ਼ਕੀ ਹੁੰਦੀ, ਕਿਸਾਨ ਵੀਰ ਸਪਰੇਅ ਕਰ ਦਿੰਦੇ, ਸਪਰੇਅ ਆਪਾਂ ਨੂੰ ਰਿਜ਼ਲਟ ਨਹੀਂ ਦਿੰਦੀ। ਇਹ ਗੱਲਾਂ ਖਾਸ ਧਿਆਨ ਦੇਣ ਯੋਗ ਨੇ ਕਿ ਆਪਾਂ ਸਪੈਸ਼ਲ ਜਿਹੜੀ ਚਿੱਟੀ ਮੱਖੀ ਆ ਉਹ ਜੇ ਤੁਹਾਡੇ ਖੇਤ 'ਚ ਹਮਲਾ ਹੈਗਾ ਤਾਂ ਉਹ ਆਪਾਂ ਸਪਰੇਅ ਜਿਹੜੀ ਹੈਗੀ ਆ ਤੁਰੰਤ ਤੁਸੀਂ ਆਪਦੇ ਖੇਤ ਦੇ ਵਿੱਚ ਕਰ ਦਿਓ। ਹੋਰ ਜਾਣਕਾਰੀ ਲਈ ਤੁਸੀਂ ਖੇਤੀ ਮਾਹਰਾਂ ਦੇ ਨਾਲ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਦਫ਼ਤਰ ਵਿਖੇ ਜਾਂ ਫੋਨ 'ਤੇ ਸੰਪਰਕ ਕਰੋ। ਸੋ ਸਮੇਂ ਸਿਰ ਜਿਹੜੀ ਹੈਗੀ ਫਸਲ ਨੂੰ ਆਪਾਂ ਬਚਾਈਏ ਅਤੇ ਚੰਗਾ ਝਾੜ ਲਾਈਏ। ਬਹੁਤ ਬਹੁਤ ਧੰਨਵਾਦ।